ਅੱਜ ਅਸੀਂ ਪਿੰਡ ਕਲੇਰ ਖੁਰਦ ਦੇ ਵਿੱਚ ਪਹੁੰਚੇ ਹਾਂ, ਜਿੱਥੇ ਨਾਗੇ ਸ਼ਾਹ ਮੋਤੀ ਸ਼ਾਹ, ਬਾਬਾ ਨਾਗੇ ਸ਼ਾਹ ਮੋਤੀ ਸ਼ਾਹ ਮੋਤੀ ਸ਼ਾਹ ਜੀ ਇਹ ਦਰਬਾਰ ਦੇ ਵਿੱਚ ਪਹੁੰਚੇ। ਇੱਥੇ ਹਰ ਸਾਲ ਦੀ ਤਰ੍ਹਾਂ ਮੇਲਾ ਜਿਹੜਾ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਤੇ ਉੱਥੇ ਸੇਵਾਦਾਰ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਇੱਥੇ ਕਦੋਂ ਤੋਂ ਵੀ ਸੇਵਾ ਕਰਦੇ ਤੇ ਕਿੱਦਾਂ ਸੇਵਾ ਚੱਲ ਰਹੀ ਆ। ਹਾਂਜੀ, ਸਾਰੀ ਕਿੱਦਾਂ ਸੇਵਾ ਤੇ ਚੱਲ ਰਹੀ ਆ ਤੇ ਕਦੋਂ ਦੀ ਸੇਵਾ ਕਰਦੇ ਜੀ?
ਇਹ ਤਾਂ ਸਾਡੀ ਪੀੜ੍ਹੀ ਦਰ ਪੀੜ੍ਹੀ ਚੱਲਦੀ ਆ ਰਹੀ ਆ ਤੇ ਸੇਵਾ ਕਰ ਰਹੇ ਅੱਗੇ। ਸਾਡੇ ਪਹਿਲੇ ਫਾਦਰ ਸਾਹਿਬ ਕਰਦੇ ਸੀ ਤੇ ਗਾੜੀ ਅਸੀਂ ਕਰਨ ਡੇ ਆ ਤੇ ਸੰਗਤਾਂ ਦਾ ਬੜਾ ਉਤਸ਼ਾਹ ਵਾ।
ਅੱਛਾ ਜੀ, ਠੀਕ ਆ। ਇਹ ਜਿਹੜੇ ਨਾਗੇ ਸ਼ਾਹ ਮੋਤੀ ਸ਼ਾਹ ਜੀ ਹੋਏ ਆ, ਇਹਨਾਂ ਦੀ ਕੀ ਇਤਿਹਾਸ ਆ ਮਾੜਾ ਥੋੜ੍ਹਾ ਸੰਗਤ ਨੂੰ ਦੱਸਿਆ ਜਾਵਾਂਗੇ ਆਪਾਂ।
ਤੇ ਸਾਡੇ ਹਾਂਜੀ, ਇਤਿਹਾਸ ਇਹ ਆ ਵੀ ਜਿਹੜਾ ਬਾਬਾ ਮੋਤੀ ਸ਼ਾਹ ਵਾ, ਸਾਡੇ ਡੈਡੀ ਦਾ ਸਗਾ ਤਾਇਆ ਵਾ।
ਜੀ ਜੀ
ਸਾਡੀ ਜਿੱਦਾਂ ਇੱਕ ਗੱਦੀ ਚੱਲਦੀ ਆ ਰਹੀ, ਸਾਡੀ ਗੱਦੀ ਆ, ਤੇ ਬਾਬਾ ਜਿਹੜਾ ਬਾਬਾ ਨਾਗੇ ਸ਼ਾਹ ਵਾ, ਉਹਦਾ ਗਾੜੀ ਚੇਲਾ ਵਾ ਤੇ ਪਿੰਡ ਚੌਧਰਪੁਰਾ ਬਾਬਾ ਜੀ ਦਾ।
ਹੂੰ ਠੀਕ ਆ। ਹੂੰ ਦਾਦਾ ਨਾ ਥੋੜਾ ਤੁਰੀਏ, ਦਾਦਾ ਵਿਖਾਉਂਦੇ ਚੱਲੀਏ, ਚਾਰ ਚੁਫੇਰੇ ਵਿਖਾਉਂਦੇ ਚਲੋ। ਨਾਲੇ ਢੋਲ ਵਾਲੇ ਪੀੜ ਆ, ਢੋਲ ਵਾਲੇ ਬਹੁਤ ਸੇਵਾ ਕਰਦੇ ਆ, ਇਹਨਾਂ ਨਾਲ ਵੀ ਗੱਲਬਾਤ ਬਾਅਦ ਦੇ ਵਿੱਚ ਕਰਦੇ ਸਾਰੇ। ਅੱਛਾ, ਫਿਰ ਅੱਗੇ ਤੁਰਿਓ ਸਾਰੇ। ਹਾਂਜੀ ਹਾਂਜੀ ਹੂੰ
ਹਾਂਜੀ, ਤੇ ਸਾਰੇ ਪਿੰਡ ਦੇ ਰਲ ਮਿਲ ਕੇ ਬੜਾ ਸੋਹਣਾ ਪ੍ਰੋਗਰਾਮ ਮਨਾਇਆ ਜਾਂਦਾ ਹਰ ਸਾਲ ਤੇ ਇਸ ਵਾਰ ਵੀ ਬਹੁਤ ਸੋਹਣਾ ਚੱਲ ਰਿਹਾ ਵਾ।
ਠੀਕ ਆ। ਹਾਂ ਠੀਕ ਆ ਜੀ। ਹੂੰ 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 ਇਹ ਜਿਹੜੀ ਆਹ ਜਿਹੜੀ ਹੁਣ ਸ਼ੈੱਡ ਬਣੀ ਆ, ਇਹ ਕਿਵੇਂ ਬਣੀ ਆ?
ਬਾਕੀ ਮਾਲਕਾਂ ਦੇ
ਸਰਕਾਰ ਦੇ ਖਾਤੇ 'ਚ ਬਣੀ ਆ, ਪਿੰਡ ਦੇ ਸਹਿਯੋਗ ਨਾਲ ਬਣੀ ਆ, ਜਾਂ ਇਹ ਗ੍ਰਹਿ ਕੀਤੀ ਆ?
ਇਹ ਸਰਕਾਰ ਦੇ ਖਾਤੇ
ਸਰਕਾਰ ਨੇ ਬਣਾਈ ਆ। ਸਰਕਾਰ ਕਿਹੜੀ ਨੇ ਬਣਾਈ ਆ?
ਇਹ ਤੇ ਮੰਡੀ ਨੇ ਬਣਾਈਆਂ ਨੇ,
ਨਹੀਂ ਨਹੀਂ, ਬੰਟੀ ਨੇ ਪੱਲਿਓਂ ਪੈਸੇ ਲਾਇਆ।
ਪਰ ਲਾਇਆ ਨਹੀਂ ਆ, ਪਰ ਕਹਿਣ ਦਾ ਮਤਲਬ ਉਹਨੇ ਵੀ ਸਾਰੀ ਗਲਤੀ
ਹਾਂ, ਇਹ ਗੱਲ ਕਰੀਏ, ਇਹ ਐਮ ਐਲ ਏ ਸਾਹਿਬ ਵੱਲੋਂ ਬਣੀ ਆ।
ਹਾਂ ਹਾਂ
ਵੇਖੋ ਜੀ, ਐਮ ਐਲ ਏ ਸਾਹਿਬ ਵੱਲੋਂ ਇਹ ਸ਼ੈੱਡ ਬਣੀ ਆ ਆਪਣੇ ਖਾਤੇ 'ਚੋਂ ਜਾਂ ਸਰਕਾਰੀ ਚੋਂ?
ਨਹੀਂ ਸਰ, ਇਹ ਨਹੀਂ ਮੈਨੂੰ ਪਤਾ ਵੀ ਕਿੱਥੋਂ ਬਣੀ ਆ, ਬਾਕੀ ਬਣੀ ਸਰਕਾਰ।
ਇਹ ਚੀਜ਼ ਦਾ ਨਹੀਂ ਪਤਾ ਵੀ ਸ਼ੈੱਡ ਇਹ ਸਰਕਾਰੀ ਖਾਤੇ 'ਚ ਬਣੀ ਆ ਜਾਂ ਪੰਚਾਇਤ 'ਚੋਂ ਬਣੀ ਜਾਂ ਕਿੱਥੋਂ ਬਣੀ ਆ, ਇਸ ਚੀਜ਼ ਦਾ ਕਲੀਅਰ ਨਹੀਂ ਸੇਵਾਦਾਰ ਨੂੰ। ਜੋ ਵੇਖਿਆ ਵਾ ਉਹ ਦੱਸੋ। ਸੇਵਾਦਾਰ, ਸੇਵਾ ਜਿਹੜੀ ਚੱਲ ਰਹੀ ਆ, ਇਹ ਲੰਗਰ ਆਪਣੇ ਤੋਂ ਜਾਂ ਕਿਵੇਂ ਆ?
ਹਾਂ ਹੈਂ
ਇਹ ਜਿਹੜਾ ਲੰਗਰ ਲੱਗਾ ਵਾ, ਇਹ ਕਮੇਟੀ ਵੱਲੋਂ ਜਾਂ
ਹਾਂ, ਨਾ ਨਾ, ਬਾਹਰੋਂ ਵੀ ਆਇਆ ਤਾਂ ਆਪਣਾ ਵੀ ਚੱਲਣ ਡਿਆ ਘਰ ਦਾ ਜਿਹੜਾ ਇੱਥੋਂ।
ਬਾਹਰੋਂ ਵੀ ਆਇਆ ਤੇ ਆਪਣੇ ਵੱਲੋਂ ਚੱਲਣ ਡਿਆ? ਵੇਖੋ, ਇਹ ਆਹ ਵਿਖਾਓ ਜਰਾ, ਇਹ ਸੇਵਾਦਾਰ ਛੋਟੀ ਉਮਰ ਦੇ ਮੁੰਡਾ। ਇੱਕ ਮਿੰਟ ਰੋਕੀ ਬੱਚਾ, ਉਹਨੂੰ ਮੈਂ ਤੁਹਾਡੀ ਨੂੰ ਪਹਿਲਾਂ ਵੀ ਕਿਹਾ ਸੀ, ਮਾਝਾ ਰੋਕ ਇੱਕ।
ਇਹ ਨਹੀਂ ਰੁਕਦੇ,
ਇਹ ਜਿਹੜਾ ਮੁੰਡਾ ਸੇਵਾਦਾਰ ਆ, ਇਹ ਪੀੜ੍ਹੀ ਦਰ ਪੀੜ੍ਹੀ ਚੱਲਿਆ ਵਾ, ਛੋਟੀ ਉਮਰ ਦਾ ਮੁੰਡਾ ਵਾ, ਇੰਨੀ ਸੇਵਾ ਕਰਦਾ ਵਾ ਜਿਹੜੀ ਕੋਈ ਗੱਲ ਕਰਨ ਦੀ ਕਦੀ ਮੇਲੇ 'ਚ ਕੋਈ ਪਰੇਸ਼ਾਨੀ ਕਿਸੇ ਗੱਲ ਦੀ ਕੋਈ ਨਹੀਂ ਆਈ। ਕੋਈ ਆਈ ਗਈ ਕੋਈ ਘਰ ਦਾ ਕਿਸੇ
ਨਹੀਂ ਹੈ ਮੈਂ ਪਹਿਲਾ ਮਾਲਕ
ਤੇ ਜਿਹੜੇ ਜਿਹੜਾ ਸੇਵਾ ਕਰਦੇ ਆ ਉਹਨਾਂ ਨੂੰ ਕਿਸੇ ਗੱਲ ਦਾ ਕੋਈ ਘਾਟਾ
ਸਾਰੇ ਬਿਲਕੁਲ।
ਅੱਜ ਅਸੀਂ ਦਰਬਾਰ ਦੇ ਵਿੱਚ ਪਹੁੰਚੇ ਆ, ਸਾਰਿਆਂ ਨਾਲ ਗੱਲਬਾਤ ਕਰਾਂਗੇ ਥੋੜ੍ਹੀ ਥੋੜ੍ਹੀ। ਆਓ ਚੱਲੀਏ, ਵਿਖਾਓ ਸਾਰੇ ਹੀ ਮੇਲਾ ਚੱਲ ਰਿਹਾ।
ਮੇਰੀ ਚੌਥੀ ਪੀੜ੍ਹੀ ਇੱਥੇ ਢੋਲ ਵਜਾਉਂਦਾ।
ਆਓ ਆਹ ਢੋਲੀਏ ਸਾਹਿਬ ਨਾਲ ਗੱਲਬਾਤ ਕਰਦੇ ਆ। ਇਹ ਸਾਡੇ ਇਹ ਇਹ ਢੋਲੀਆ ਜੀ ਆ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਤੂੰ ਖਲੋਤਾ ਕਿਉਂ ਨੀ? ਤੈਨੂੰ ਕਹੀ ਜਾਂਦੇ ਖਲੋਤਾ ਇੱਕ ਮਿੰਟ, ਖਲੋਤਾ ਕਿਉਂ ਨੀ ਤੂੰ? ਉੱਥੇ ਆ, ਉੱਥੇ ਆ, ਉੱਥੇ ਆ। ਇਹ ਇਹ ਢੋਲੀਆਂ ਨਾਲ ਵੀ ਗੱਲਬਾਤ ਕਰਦੇ ਆ। ਇਹ ਇਹ ਵੇਖੋ ਢੋਲੀਏ ਆਏ ਆ, ਬੜੀ ਸੇਵਾ ਸਰਧਾ ਨਾਲ ਕਰਦੇ ਆ। ਇਹਨਾਂ ਨੂੰ ਵੀ ਸਭ ਤੋਂ ਪੁੱਛਦੇ ਆ ਇਤਿਹਾਸ ਬਾਰੇ। ਇਹ ਜਿੱਥੇ ਤੁਸੀਂ ਕਦੋਂ ਦੀ ਸੇਵਾ ਇੱਥੇ ਕਰਦੇ ਜੀ?
ਆਏ ਜੀ ਬਾਬਾ ਜੀ ਦਸ ਬਾਰਾਂ ਸਾਲ ਹੋ ਗਏ ਤੇ ਸੇਵਾ ਕਰਦੇ ਆ।
ਦਸ ਬਾਰਾਂ। ਇਹਦਾ ਇਤਿਹਾਸ ਕੀ ਹੈ ਇੱਥੋਂ ਦਾ?
ਦੇਖੋ ਬਾਬਾ ਜੀ, ਇੱਧਰ ਦੱਸੋ, ਇਹ ਪੁਰਾਣੇ ਬੰਦੇ ਨੇ, ਇਹਨਾਂ ਨੂੰ ਜ਼ਿਆਦਾ।
ਇਧਰ ਉਹਨਾਂ ਦਾ ਮੈਂ ਉਹਨਾਂ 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 ਇਹ ਪੁਰਾਣੇ ਆ, ਤੁਹਾਨੂੰ ਨਹੀਂ ਪਤਾ।
ਹਾਂ।
ਹਾਂਜੀ, ਕੀ ਇਤਿਹਾਸ ਹੈ ਇੱਥੋਂ ਨਾਗੇ ਸ਼ਾਹ ਮੋਤੀ ਸ਼ਾਹ ਦਾ?
ਹਾਂਜੀ ਮਹਾਰਾਜ, ਬਾਬਾ ਨਾਗੇ ਸ਼ਾਹ ਮੋਤੀ ਸ਼ਾਹ ਦਾ ਇਤਿਹਾਸ ਇਹ ਆ ਜੀ, ਮੇਰੀ ਚੌਥੀ ਪੀੜ੍ਹੀ ਇੱਥੇ ਢੋਲ ਵਜਾਉਂਦੇ ਆ।
ਜੀ। ਵਾਹ ਬਈ ਵਾਹ, ਚੌਥੀ ਪੀੜ੍ਹੀ।
ਹਾਂਜੀ, ਮੈਂ ਸੁਣਿਆ ਕਿ ਮੇਰਾ ਪੜਦਾਦਾ ਉਦੋਂ ਆਉਂਦਾ ਰਿਹਾ ਜਦੋਂ ਇੰਡੀਆ ਪਾਕਿਸਤਾਨ ਨਹੀਂ ਬਣਿਆ।
ਹਾਂ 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 ਜੀ।
ਮੇਰਾ ਪਿੰਡ ਲੇਹਲ ਆ ਜੀ। ਉਹਦੇ ਬਾਅਦ ਫਿਰ ਮੇਰੇ ਦਾਦਾ ਜੀ ਸ਼ੁਰੂ ਹੋਏ ਆ, ਉਹਦੇ ਬਾਅਦ ਮੇਰੇ ਪਿਤਾ ਜੀ ਸ਼ੁਰੂ ਹੋਏ ਆ, ਉਹਦੇ ਬਾਅਦ ਮੇਰੀ ਵਾਰੀ ਆ, ਮੇਰੇ ਬਾਅਦ ਨਾਲ ਮੇਰਾ ਬੇਟਾ ਵਾ।
ਹਾਂ, ਠੀਕ ਆ। ਹਾਂ, ਸ਼ਾਬਾਸ਼, ਜਿੰਦਾ ਰਹੋ। ਵੇ ਕਿੰਨਾ ਸੋਹਣਾ ਬੇਟਾ ਹੈ, ਵੇ ਇਹੋ ਜਿਹੇ ਵੀ ਲੱਗੇ ਨਾਲ। ਸ਼ਾਬਾਸ਼ ਹੈ ਬਈ। ਤੂੰ ਕੋਈ ਕਹਿਣਾ ਚਾਹੇਗਾ ਡੈਡੀ ਨਾਲ? ਡੈਡੀ ਨਾਲ ਕਦੋਂ ਦਾ ਆਉਣਾ?
ਮੈਨੂੰ ਵਾਹਵਾ ਇੱਥੇ ਹੋ ਗਏ ਪੰਜ ਸੱਤ ਸਾਲ ਹੋ ਗਏ।
ਵਾਹਵਾ ਚਿਰ ਹੋ ਗਿਆ ਡੈਡੀ ਦੇ ਨਾਲ ਆਉਂਦੇ। ਸ਼ਾਬਾਸ਼ ਹੈ ਬਈ, ਸ਼ੁਕਰ।
ਤੇ ਬੜੀ ਕਿਰਪਾ ਮਹਾਰਾਜ, ਇੱਥੋਂ ਸਾਡਾ ਰੋਟੀ ਪਾਣੀ ਚੱਲਣ ਡਿਆ।
ਵਾਹ ਬਈ, ਸੇਵਾ ਕਰਦੇ ਜੇ ਫਲ ਮਿਲਦਾ।
ਹਾਂਜੀ, ਮਿਲਦਾ।
ਹਾਂਜੀ, ਤੁਸੀਂ ਕਦੋਂ ਤੋਂ ਆਉਂਦੇ ਜੀ?
ਨਹੀਂ ਬਾਬਾ ਜੀ, ਚਾਚਾ ਜੀ ਸਾਡੇ।
ਪਰਿਵਾਰ ਹੀ ਪੂਰਾ ਵਾ। ਵਾਹ ਬਈ ਵਾਹ, ਪਰਿਵਾਰ ਪੂਰਾ ਵਾ। ਇਹ ਆ ਇੱਕ ਮਿੰਟ ਰੁਕ ਜਾ, ਇੱਕ ਮਿੰਟ ਰੁਕ ਜਾ, ਖਲੋ ਜਾ ਇੱਕ ਮਿੰਟ। ਇਹਨਾਂ ਨੂੰ ਪੈਸੇ ਦੇ ਸਾਰਿਆਂ ਨੂੰ, ਇੱਕ ਸਾਰਿਆਂ ਨੂੰ ਪੈਸੇ ਦੇ, ਚਲੋ ਪੇ ਮੰਨਣਗੇ, ਕੋਈ ਗੱਲ ਨਹੀਂ। ਆ ਲਓ, ਇਹ ਕਰਕੇ
ਅਰਦਾਸ ਅਰਦਾਸ ਦਰਬਾਰ ਦੇ ਨਾਂ ਦੀ ਅਰਦਾਸ, ਬਾਬਾ ਜੀ ਦੇ ਭਗਤਾਂ ਦੇ ਨਾਂ ਦੀ ਅਰਦਾਸ। ਹੇ ਗੁਰੂ ਮਹਾਰਾਜ, ਦੁੱਧ ਵਾਲੇ ਨੂੰ ਦੁੱਧ ਦਿਓ, ਪੁੱਤਰ ਵਾਲੇ ਨੂੰ ਪੁੱਤਰ ਦਿਓ, ਨੌਕਰੀ ਵਾਲੇ ਨੂੰ ਨੌਕਰੀ ਦਿਓ। ਮਹਾਰਾਜ ਹਰ ਮੈਦਾਨ ਫਤਿਹ ਬਖਸ਼ਣੀ। ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੁਹਾਡੇ ਭਾਣੇ ਸਰਬੱਤ।
ਚੜ੍ਹਦੀ ਕਲਾ। ਵੇਖੋ ਸਾਰੇ ਦਰਬਾਰ ਦੇ ਉੱਤੇ ਬੜੀ ਹੁੰਮ ਹੁਮਾ ਕੇ ਸੇਵਾ ਕਰਦੇ ਆ। ਜੇ ਕੋਈ ਫਲ ਮਿਲਦਾ ਇਹਨਾਂ ਨੂੰ ਸੇਵਾ ਕਰਦੇ ਆ। ਹੋਰ ਕੋਈ ਵੇਖੀ ਜਰਾ ਕੁ ਬਾਤ ਪਤਾ।
ਪ੍ਰਬੰਧਕਾਂ ਦੇ ਵੱਲੋਂ ਟੀਮਾਂ ਜਿੱਥੇ ਵੀ ਰੈਡੀ ਹੋ ਰਹੀਆਂ ਨੇ, ਜਲਦੀ ਜਲਦੀ ਖੇਡ ਮੈਦਾਨ ਚ ਐਂਟਰੀ ਕਰ ਦੇਣ। ਖੋਖਰ ਫੌਜੀਆਂ ਤੇ ਕਾਲੇ ਕਲਾਂ ਦੇ ਮੈਚ ਚੱਲੇਗਾ। ਟੀਮਾਂ ਨੂੰ ਬੇਨਤੀ ਹੈ ਕਿ ਜਲਦੀ ਰਿਪੋਰਟ ਕਰ ਜਾਣਾ, ਖੋਖਰ ਤੇ ਕਾਲੇ ਕਲਾਂ। ਔਰ ਮੈਂ ਧੰਨਵਾਦੀ ਹਾਂ ਵਿੱਕੀ ਕਲੇਰ ਜੀ ਦਾ, ਗੁਰੂ ਕਲੇਰ, ਧਰਮਿੰਦਰ ਕੈਨੇਡਾ, ਕਾਲੂ ਕਲੇਰ ਤੇ ਮੇਜਰ ਪੀਓਪੀ, ਨੀਤੂ ਕਲੇਰ, ਸਤਨਾਮ ਕਲੇਰ, ਗੁਰਜੀਤ ਕਲੇਰ ਤੇ ਭੁੰਡਾ ਕਲੇਰ, ਨਾਲ ਕਾਲੇ ਕਲੇਰ ਹੁਣੇ ਵਧੀਆ ਸੇਵਾਵਾਂ ਨੇ। ਉੱਧਰ ਸਾਡੇ ਐਮਐਲਏ ਭਰਾ ਸਰਵਣ ਕੈਨੇਡਾ, ਕਾਕਾ ਸਪੇਨ, ਸੋਨੂ ਫੌਜੀ, ਪੂਰਾ ਯੂਕੇ, ਅਮਨਦੀਪ ਕੈਨੇਡਾ, ਗੁਰਸੇਵਕ ਕੈਨੇਡਾ, ਅਮਨ ਯੂਐਸਏ, ਬੰਟੀ ਸਰਪੰਚ, ਚੰਨਾ ਇਟਲੀ, ਬੱਗਾ ਸਿੰਗਾਪੁਰ ਤੇ ਜੋਤਾ ਦੁਬਈ ਸਾਡੇ ਭਰਾ ਬੈਠੇ ਆ, ਜਿਨ੍ਹਾਂ ਭਰਾਵਾਂ ਦੇ ਵਿਸ਼ੇਸ਼ ਸੇਵਾਵਾਂ ਨੇ ਔਰ ਸਨਮਾਨ ਕਰਦੇ ਆ, ਧੰਨਵਾਦ ਕਹਿੰਦੇ ਨੇ ਭਰਾਵਾਂ ਨੂੰ। ਲਾਈਵ ਮੈਚ ਚੱਲਦਾ ਹੋਇਆ ਬਜ਼ੁਰਗਾਂ ਦੇ ਦਰਮਿਆਨ ਔਰ ਕਹਿੰਦੇ ਵੀ ਟੀਮਾਂ ਦੋ ਬਹੁਤ ਵਧੀਆ ਨੇ, ਆਨ ਚੁੱਕੀ ਦਾ ਮੁਕਾਬਲਾ ਚੱਲਦਾ ਹੋਇਆ ਖੇਡ ਦੇ ਮੈਦਾਨ ਦੇ ਵਿੱਚ। ਹਾਂਜੀ, ਕਾਲੂ ਯੂ ਐਸ ਏ ਸਾਡੇ ਭਰਾ ਬੈਠੇ ਆ, ਵੱਡਾ ਧੰਨਵਾਦ ਕਰਦੇ ਮੈਂ ਭਰਾਵਾਂ ਦੇ ਸਦਕਾ ਸਹਿਯੋਗ ਦੇ ਕਰਕੇ ਅੱਜ ਖੇਡ ਮੇਲੇ ਮਨਾਏ ਜਾਂਦੇ ਨੇ। ਮਹਾਂਪੁਰਸ਼ਾਂ ਦੀ ਮਿੱਠੀ ਯਾਦ ਆ। ਸੰਤ ਬਾਬਾ ਹਜ਼ਾਰ ਸਿੰਘ ਕਬੱਡੀ ਕਲੱਬ ਯੂ ਐਸ ਏ ਔਰ ਨਾਰਪੁਰ ਬਰਸੋਲਾ, ਸਨੀ ਬਰਸੋਲੇ ਨੂੰ ਬੇਨਤੀ ਹੈ ਕਿ ਜਿੱਥੇ ਵੀ ਹੈਗੇ ਨੇ, ਆਪਾਂ ਤਿਆਰੀ ਕਰ ਰਹੇ ਹਾਂ, ਆਪਾਂ ਜਲਦੀ ਤੋਂ ਜਲਦੀ ਖੇਡ ਮੈਦਾਨ 'ਚ ਐਂਟਰੀ ਕਰ ਦਈਏ। ਵੱਡੇ ਮੁਕਾਬਲੇ ਦੀਆਂ ਵੱਡੀਆਂ ਟੀਮਾਂ ਨੂੰ ਬੇਨਤੀ ਕਰਦੇ ਹਾਂ, ਜਿੱਥੇ ਵੀ ਰੈਡੀ ਹੋ ਰਹੀਆਂ ਨੇ, ਨਾਰਪੁਰ ਬਰਸੋਲਾ, ਸਨੀ ਹੁਣੀ ਆਏ ਹੋਏ ਨੇ, ਤਗੜਾ ਮੈਚ ਹੋਵੇਗਾ। ਔਰ ਦੂਜੇ ਪਾਸੇ ਸੰਤ ਬਾਬਾ ਹਜ਼ਾਰਾ ਸਿੰਘ ਕਬੱਡੀ ਕਲੱਬ ਯੂ ਐਸ ਏ ਦੀ ਟੀਮ ਹੈ। ਮੈਂ ਬੇਨਤੀ ਕਰਦੇ ਹਾਂ ਟੀਮਾਂ ਨੂੰ ਜਲਦੀ ਤੋਂ ਜਲਦੀ ਹੁਣ।